ਭਵਾਨੀਗੜ੍ਹ ਦੇ ਨੇੜਲੇ ਪਿੰਡ ਪੰਨਵਾਂ ਦੀ ਪ੍ਰਭਜੋਤ ਕੌਰ ਡਰੋਨ ਤੇ ਟੈਕਨੋਲੋਜੀ ਨਾਲ ਖੇਤੀ 'ਚ ਲਿਆ ਰਹੀ ਹੈ ਇਨਕਲਾਬ। ਜਿੱਥੇ ਪੰਜਾਬ ਦੇ ਖੇਤਾਂ ਵਿੱਚ ਰਵਾਇਤੀ ਨਾਲ ਸਪਰੇਅ ਹੁੰਦੇ ਆਏ ਹਨ, ਉੱਥੇ ਹੀ ਵਿਦੇਸ਼ੀ ਵਰਗੀ ਆਧੁਨਿਕ ਏਆਈ ਟੈਕਨੋਲੋਜੀ ਨਾਲ ਡਰੋਨ ਨਾਲ ਖੇਤੀਬਾੜੀ ਵਿੱਚ ਇੱਕ ਨਵਾਂ ਇਨਕਲਾਬ ਆਇਆ ਹੈ। ਪਿੰਡ ਪੰਨਵਾਂ ਦੀ ਘਰੇਲੂ ਮਹਿਲਾ ਪ੍ਰਭਜੋਤ ਕੌਰ ਆਪਣੇ ਪਤੀ ਨਾਲ ਕਿਸਾਨਾਂ ਦੇ ਖੇਤਾਂ ਵਿੱਚ ਜਾ ਕੇ ਡਰੋਨ ਰਾਹੀਂ ਸਪਰੇਅ ਕਰਨ ਦੀ ਸ਼ੁਰੂਆਤ ਅਤੇ ਮਹਿਲਾਵਾਂ ਲਈ ਪ੍ਰੇਰਣਾ ਇੱਕ ਮਿਸਾਲ ਕਾਇਮ ਕੀਤੀ ਹੈ। ਕੇਂਦਰ ਸਰਕਾਰ ਦੀ ਸਕੀਮ ਤਹਿਤ ਪ੍ਰਭਜੋਤ ਕੌਰ ਨੂੰ ਅਠਾਰਾਂ ਲੱਖ ਰੁਪਏ ਦਾ ਡਰੋਨ ਮਿਲਿਆ। ਇਹ ਡਰੋਨ ਪੰਦਰਾਂ ਮਿੰਟ ਵਿੱਚ ਦੋ ਏਕੜ ਸਪਰੇਅ ਕਰਨ ਦੀ ਸਮਰੱਥਾ ਰੱਖਦਾ ਹੈ। ਪ੍ਰਭਜੋਤ ਕੌਰ ਦੱਸਦੀ ਹੈ, ਇੱਕ ਸਾਲ ਵਿੱਚ ਉਹ ਹਜ਼ਾਰਾਂ ਏਕੜ ਫਸਲ ਤੇ ਸਫਲ ਸਪਰੇਅ ਕਰ ਚੁੱਕੀ ਹੈ, ਜਿਸ ਨਾਲ ਨਾ ਸਿਰਫ ਸਮਾਂ ਬਚਦਾ ਹੈ, ਸਗੋਂ ਪਾਣੀ ਅਤੇ ਦਵਾਈਆਂ ਦੀ ਵੀ ਬਚਤ ਹੁੰਦੀ ਹੈ। ਹਰ ਰੋਜ਼ ਉਸ ਨੂੰ ਕਿਸਾਨਾਂ ਵੱਲੋਂ ਪੰਜ ਤੋਂ ਦਸ ਹਜ਼ਾਰ ਰੁਪਏ ਦੇ ਆਰਡਰ ਮਿਲ ਰਹੇ ਹਨ। ਉਮੀਦ ਫਾਊਂਡੇਸ਼ਨ ਦੇ ਨਾਲ ਸਹਿਯੋਗ ਚਲਾਉਣ ਲਈ ਟ੍ਰੇਨਿੰਗ ਹਾਸਲ ਕੀਤੀ। ਘਰੇਲੂ ਮਹਿਲਾ ਟੈਕਨੋਲੋਜੀ ਮਾਹਿਰ ਬਣੀ ਪ੍ਰਭਜੋਤ ਕੌਰ ਅੱਜ ਪੰਜਾਬ ਦੀਆਂ ਹੋਰ ਮਹਿਲਾਵਾਂ ਲਈ ਇੱਕ ਰੋਲ ਮਾਡਲ ਬਣ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਡਰੋਨ ਰਾਹੀਂ ਸਪਰੇਅ ਨਾ ਸਿਰਫ ਉਹਨਾਂ ਦੀ ਮਿਹਨਤ ਘਟਦੀ ਹੈ, ਸਗੋਂ ਫਸਲਾਂ ਤੇ ਸਹੀ ਸਮੇਂ ਤੇ ਇਕਸਾਰ ਸਪਰੇਅ ਹੋਣ ਤੇ ਪੈਦਾਵਾਰ ਵਧਣ ਦੀ ਉਮੀਦ ਹੈ। ਰਿਪੋਰਟਰ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਅੱਗੇ ਹੋਰ ਕੀ ਕਿਹਾ, ਜਰਾ ਸੁਣੋ।
ਕਰਕੇ ਲੈ ਲਿਓ। ਸਰ, ਫਲਾਈਟ ਦੁਬਾਰਾ ਕਰ।
ਹੁਣ ਕੀ ਨਾਮ ਆ ਜੀ, ਕਿਹੜੇ ਫਾਊਂਡੇਸ਼ਨ ਤੋਂ ਤੁਸੀਂ?
ਹਾਂਜੀ, ਮੇਰਾ ਨਾਮ ਰਾਜਵਿੰਦਰ ਕੌਰ ਹੈ। ਮੈਂ ਉਮੀਦ ਆਰਗੇਨਾਈਜੇਸ਼ਨ ਸ਼੍ਰੀ ਅਰਵਿੰਦ ਖੰਨਾ ਜੀ ਦੇ ਸੰਗਰੂਰ ਤੋਂ ਆਂਗੀ।
ਪ੍ਰਭਜੋਤ ਕੌਰ ਜੀ ਡਰੋਨ ਲੈ ਕੇ ਆਏ ਨੇ, ਕਿਸ ਤਰੀਕੇ ਦਾ ਪ੍ਰੋਸੈਸ ਸੀ ਸ਼ਾਰਟ ਦੇ ਵਿੱਚ ਕਿ ਇਹਨਾਂ ਨੂੰ ਡਰੋਨ ਤੁਸੀਂ ਦਵਾਇਆ, ਫਾਊਂਡੇਸ਼ਨ ਨਾਲ ਕਿਵੇਂ ਜੁੜੇ ਤੇ ਹੁਣ ਇਹਨਾਂ ਦੇ ਰੁਜ਼ਗਾਰ ਨੂੰ ਕਿਵੇਂ ਦੇਖਦੇ ਹੋ?
ਇਹ ਇੱਕ ਤੇ ਜ਼ਰੂਰੀ ਸੀ ਸੈਲਫ ਹੈਲਪ ਗਰੁੱਪ ਦਾ ਮੈਂਬਰ ਹੋਣਾ ਚਾਹੀਦਾ ਹੈ, ਕਿਉਂਕਿ ਭੈਣਾਂ ਦੀ ਉਮੀਦ ਪ੍ਰੋਜੈਕਟ ਜਿਹੜਾ ਉਮੀਦ ਆਰਗੇਨਾਈਜੇਸ਼ਨ ਦਾ ਚੱਲ ਰਿਹਾ, ਉਹਦੇ ਵਿੱਚ Prabhjot Kaur self help group ਦੀ ਮੈਂਬਰ ਹੈਗੀ। ਸੈਕਿੰਡ ਸੀਗਾ ਡਰੋਨ ਡੈਸਟੀਨੇਸ਼ਨ ਪਹੁੰਚ ਕੇ ਟ੍ਰੇਨਿੰਗ ਲੈਣਾ, ਉਹ ਵੀ ਉਹਨਾਂ ਨੇ ਹਾਸਲ ਕੀਤੀ। ਥਰਡਲੀ ਅੱਜ ਉਹ ਸਕਸੈਸਫੁਲੀ ਆਪਣੇ ਖੇਤਾਂ ਦੇ ਵਿੱਚ ਜਾ ਕੇ ਆਪਣਾ ਜਿਹੜਾ ਰੁਜ਼ਗਾਰ ਦਾ ਸਾਧਨ ਹੈ ਉਹਨੂੰ ਵਧੀਆ ਤਰੀਕੇ ਨਾਲ ਸਕਸੈਸ ਕਰ ਰਹੇ ਆ, ਅੱਗੇ ਵਧ ਰਹੇ ਆ।
ਕਿੰਨਾ ਕੁ ਸਮਾਂ ਲੱਗਿਆ ਟ੍ਰੇਨਿੰਗ ਦਾ ਤੇ ਇਹ ਮਦਦ ਜਿਹੜੀ ਹੈਗੀ ਹੈ ਜਾਂ ਡਰੋਨ ਜਿਹੜੀ ਅਸੈਸਰੀ ਹੈਗੀ ਹੈ, ਕਿੰਨੇ ਰੁਪਏ ਦੀ ਕਾਸਟ ਦੀ ਹੈ?
ਇਹ ਡਰੋਨ ਅਸੈਸਰੀ ਸਾਢੇ ਅਠਾਰਾਂ ਲੱਖ ਦਾ ਹੈ ਜੀ। ਇਹਦੇ ਵਿੱਚ ਬੈਟਰੀਜ਼ ਦਿੱਤੀਆਂ ਗਈਆਂ ਨੇ ਜਾਂ ਡਰੋਨ ਹੈ, ਈ ਰਿਕਸ਼ਾ ਹੈ ਤੇ ਇੱਕ ਜਨਰੇਟਰ ਹੈ ਸਰ।
ਜੇ ਕਿਸੇ ਹੋਰ ਨੇ ਲੈਣਾ ਹੋਵੇ ਜਾਂ ਤੁਹਾਡੀ ਫਾਊਂਡੇਸ਼ਨ ਨਾਲ ਜੁੜਨਾ ਹੋਵੇ, ਉਹ ਕੀ ਪ੍ਰੋਸੈਸ ਕਰਨਾ ਪੈਣਾ?
ਉਹ ਸਾਡੀ ਉਮੀਦ ਦੇ ਪ੍ਰੋਜੈਕਟ ਸਭ ਤੋਂ ਪਹਿਲਾਂ ਭੈਣਾਂ ਦੀ ਉਮੀਦ ਨਾਲ ਜੁੜਨਾ ਪੈਣਾ, ਕਿਉਂਕਿ ਸੈਲਫ ਹੈਲਪ ਗਰੁੱਪ ਦਾ ਮੈਂਬਰ ਹੋਣਾ ਜ਼ਰੂਰੀ ਹੈ ਉਹਦੇ ਲਈ। ਉਹਦੇ ਤੋਂ ਬਿਨਾਂ ਤਾਂ ਪੈਰਾਮੀਟਰ ਦਾ ਪਹਿਲਾ ਪੁਆਇੰਟ ਹੀ ਇਹ ਹੈ ਡਰੋਨ ਦੀਦੀ ਦੇ ਲਈ ਕਿ ਉਹ ਸੈਲਫ ਹੈਲਪ ਗਰੁੱਪ ਦੀ ਬੀਬੀ ਹੋਣੀ ਚਾਹੀਦੀ ਹੈ।
ਇਹਨਾਂ ਦੀ ਕਮਾਈ ਨੂੰ ਕਿਵੇਂ ਦੇਖਦੇ ਹੋ?
ਇਹਨਾਂ ਦੀ ਕਮਾਈ ਇੱਕ ਮਿਸਾਲ ਹੈ ਜੀ ਸੁਸਾਇਟੀ ਦੇ ਵਿੱਚ, ਜੋ ਔਰਤਾਂ ਨਹੀਂ ਅੱਗੇ ਵਧਣਾ ਦੇ ਲਈ ਹਿੰਮਤ ਕਰ ਪਾ ਰਹੀਆਂ ਸੀ ਜਾਂ ਦੇਖ ਰਹੇ ਆ ਕਿ ਪੰਦਰਾਂ ਹਜ਼ਾਰ ਤੇ ਡੇਲੀ ਦੇ ਦਸ ਟੂ ਪੰਦਰਾਂ ਅਰਨ ਕਰ ਰਹੇ ਆ ਇਹ, ਉਹਨਾਂ ਲਈ ਇੱਕ ਸੁਨੇਹਾ ਹੈਗਾ। ਪ੍ਰਭਜੋਤ ਕੌਰ, ਹਰਪ੍ਰੀਤ ਕੌਰ ਵੀ ਹੈ ਜੀ ਸਾਡੀ ਇੱਕ ਡਰੋਨ ਦੀਦੀ, ਉਹ ਵੀ ਵਧੀਆ ਕਾਮਯਾਬ ਹੋ ਰਹੇ ਨੇ ਆਪਣੇ ਕਿੱਤੇ ਦੇ ਵਿੱਚ।
ਠੀਕ ਹੈ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਪ੍ਰਭਜੋਤ ਕੌਰ ਹੈ ਜੀ।
ਪ੍ਰਭਜੋਤ ਜੀ, ਕਿਵੇਂ ਦੇਖਦੇ ਹੋ ਤੁਸੀਂ ਹੁਣ ਡਰੋਨ ਦੇ ਨਾਲ ਸਪਰੇਅ ਕਰ ਰਹੇ ਹੋ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਕੰਮਕਾਰ ਨੂੰ ਕਿਵੇਂ ਦੇਖਦੇ ਹੋ ਆਪਣੇ ਨੂੰ?
ਸਰ, ਇਹ ਇੱਕ ਬਹੁਤ ਜ਼ਿਆਦਾ ਸਕਸੈਸਫੁਲ ਕੰਮ ਹੈ ਜੀ, ਬਹੁਤ ਜ਼ਿਆਦਾ ਸਫਲਤਾ ਮਿਲ ਰਹੀ ਹੈ ਇਹਦੇ ਵਿੱਚ। ਜਿਵੇਂ ਪਹਿਲਾਂ ਕਿਸਾਨ ਸੀਗੇ, ਬਹੁਤ ਜ਼ਿਆਦਾ ਹਰਾਸ਼ਮੈਂਟ ਹੁੰਦੀ ਸੀ ਉਹਨਾਂ ਨੂੰ, ਪਰ ਹੁਣ ਇਹ ਬਿਲਕੁਲ ਹੀ ਆਸਾਨੀ ਦੇ ਨਾਲ ਅਸੀਂ ਖੇਤਾਂ ਦੇ ਵਿੱਚ ਸਪਰੇਅ ਕਰਕੇ ਆਸਾਨੀ ਨਾਲ ਇਨਕਮ ਕਰ ਰਹੇ ਹਾਂ।
ਪ੍ਰੋਸੈਸ ਕਿਵੇਂ ਦੇਖਦੇ ਹੋ, ਮੁਸ਼ਕਲ ਕਿੰਨੀ ਕੁ ਹੋਈ ਸਾਰਾ ਕੁਝ ਕਰਨ ਦੇ ਲਈ?
ਮੁਸ਼ਕਿਲਾਂ ਤਾਂ ਸਰ ਥੋੜ੍ਹੀਆਂ ਹੀ ਸੀਗੀਆਂ, ਪਰ ਅਸੀਂ ਹਿੰਮਤ ਕਰਕੇ ਪਾਰ ਕੀਤੀਆਂ। ਟ੍ਰੇਨਿੰਗ ਲੱਗੀ, ਟ੍ਰੇਨਿੰਗ ਪਾਸ ਕਰਕੇ ਸਾਨੂੰ ਇਹ ਡਰੋਨ ਮਿਲਿਆ। ਉਮੀਦ ਫਾਊਂਡੇਸ਼ਨ ਦੇ ਥਰੂ ਇਹ ਸਾਰਾ ਕੁਝ ਹੋਇਆ।
ਲਾਇਸੈਂਸ ਮਿਲਣ ਦੇ ਲਈ ਕਿੱਥੇ ਗਏ ਸੀ, ਟ੍ਰੇਨਿੰਗ ਕਿੱਥੋਂ ਲਈ ਹੈ ਤੁਸੀਂ?
ਟ੍ਰੇਨਿੰਗ ਸੀ ਸਰ ਸਾਡੀ ਗੁੜਗਾਉਂ ਦੇ ਵਿੱਚ ਡਰੋਨ ਡੈਸਟੀਨੇਸ਼ਨ ਦੇ ਵਿੱਚ ਸੀਗੀ। ਉੱਥੇ ਸਾਡੀ ਦਸ ਦਿਨ ਦੀ ਟ੍ਰੇਨਿੰਗ ਲਾ ਕੇ, ਟੈਸਟ ਕਲੀਅਰ ਕਰਕੇ ਅਸੀਂ ਡਰਾਈਵਿੰਗ ਪਾਇਲਟ ਲਾਇਸੈਂਸ ਦਾ ਲਾਇਸੈਂਸ ਲਿਆ।
ਹੁਣ ਕਮਾਈ ਕਿੰਨੀ ਹੈ ਤੇ ਤੁਹਾਡਾ ਰੇਟ ਕੀ ਹੈ?
ਰੇਟ ਸਰ ਇੱਕ ਏਕੜ ਦਾ ਤਿੰਨ ਸੌ ਰੁਪਏ ਹੈ, ਤਿੰਨ ਸੌ ਰੁਪਏ ਇੱਕ ਏਕੜ ਚਾਰਜਸ ਨੇ। ਅਤੇ ਇਹਦੇ ਵਿੱਚ ਕੀ ਹੈ ਸਰ, ਏਕੜ ਦੇ ਹਿਸਾਬ ਨਾਲ ਹੈ, ਜੇ ਦਿਨ 'ਚ ਦਸ ਪੰਦਰਾਂ ਏਕੜ ਮਿਲ ਜਾਂਦੇ ਤਾਂ ਵਧੀਆ ਛੇ ਤੋਂ ਸੱਤ ਹਜ਼ਾਰ ਰੁਪਏ ਇਨਕਮ ਹੋ ਜਾਂਦੀ ਹੈ।
ਅਹ ਆਮ ਔਰਤਾਂ ਜਿਹੜੀਆਂ ਮੰਨ ਲਓ ਘਰਾਂ ਦੇ ਕੰਮ ਕਰਦੀਆਂ ਨੇ, ਉਹ ਵੀ ਤੁਹਾਡੇ ਵਾਂਗੂ ਸਫਲ ਹੋ ਸਕਦੀਆਂ ਨੇ ਅਗਰ ਮਿਹਨਤ ਕਰਨ?
ਜੀ ਬਿਲਕੁਲ ਸਫਲ ਹੋ ਸਕਦੀਆਂ ਨੇ, ਪਰ ਸਫਲ ਹੋਣ ਲਈ ਸਭ ਤੋਂ ਜ਼ਿਆਦਾ ਸਪੋਰਟ ਹੈ ਫੈਮਿਲੀ ਦੀ। ਜੇ ਉਹਨਾਂ ਨੂੰ ਫੈਮਿਲੀ ਦੀ ਸਪੋਰਟ ਹੈ ਤਾਂ ਉਹ ਕਿਸੇ ਵੀ ਹੱਦ ਤੱਕ ਜਾ ਕੇ ਸਫਲ ਹੋ ਸਕਦੇ।
ਕਿੰਨਾ ਕੁ ਜਿਹੜੇ ਤੁਹਾਨੂੰ ਆਰਡਰ ਨੇਗੇ ਹੁਣ ਆ ਰਹੇ ਨੇਗੇ?
ਆਰਡਰ ਸਰ ਵਾਧੂ ਆ ਰਹੇ ਨੇ ਜੀ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੀ ਜਾ ਰਿਹਾ, ਉਹ ਸਾਡਾ ਨੰਬਰ ਕੰਟੈਕਟ ਫੇਸਬੁੱਕ ਤੋਂ ਚੱਕ ਕੇ ਸਾਨੂੰ ਕਾਲ ਕਰ ਰਹੇ ਨੇ ਜੀ।
ਤਾਂ ਵਧੀਆ ਕਮਾਈ ਹੋ ਰਹੀ ਹੁਣ ਤੁਹਾਨੂੰ?
ਹਾਂਜੀ ਹਾਂ, ਫੁੱਲ ਇਨਕਮ ਵਾਧੂ ਹੋ ਰਹੀ ਹੈ ਜੀ।
ਠੀਕ ਹੈ। ਤੁਹਾਡਾ ਨਾਮ ਜੀ?
ਨੇਹਾ ਗਰੋਵਰ।
ਕਿਸ ਤਰੀਕੇ ਨਾਲ ਦੇਖਦੇ ਹੋ ਕਿ ਲੇਡੀਜ਼ ਨੂੰ ਅਗਰ ਇਦਾਂ ਦਾ ਕੰਮ ਮਿਲ ਰਿਹਾ ਤਾਂ ਵੂਮੈਨ ਕਾਫੀ ਜ਼ਿਆਦਾ ਅੱਗੇ ਜਾ ਸਕਦੇ ਨੇ, ਤੇ ਇਹਨਾਂ ਦੇ ਕੰਮ ਨੂੰ ਤੇ ਇਹਨਾਂ ਦੀ ਇਨਕਮ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਨਕਮ ਤਾਂ ਇਹਨਾਂ ਦੀ ਵੈਸੇ ਵੀ ਇੱਕ ਮਿਸਾਲ ਹੀ ਬਣ ਚੁੱਕੀ ਹੈਗੀ ਭੈਣਾਂ ਵਾਸਤੇ, ਔਰ ਮੈਂ ਤਾਂ ਇਹ ਉਮੀਦ ਕਰੂੰਗੀ ਕਿ ਜਿਹੜੀਆਂ ਹੋਰ ਵੀ ਭੈਣਾਂ ਇਸ ਚੀਜ਼ ਨੂੰ ਕਰਕੇ ਅੱਗੇ ਕੰਮ ਨੂੰ ਅੱਗੇ ਹੋਰ ਵੱਧ ਸਕਦੀਆਂ ਨੇ, ਤਾਂ ਉਹ ਘਰਾਂ ਚੋਂ ਨਿਕਲ ਕੇ ਇੱਕ ਵਾਰੀ ਉਮੀਦ ਫਾਊਂਡੇਸ਼ਨ ਨਾਲ, ਉਮੀਦ ਦੀ ਭੈਣਾਂ ਨਾਲ ਮਿਲਣ ਔਰ ਜੁੜਨ, ਉਹਨਾਂ ਰਾਹੀਂ ਇੱਕ ਗਰੁੱਪ ਬਣਾਉਣ, ਠੀਕ ਨਹੀਂ, ਜਿਨ੍ਹਾਂ ਰਾਹੀਂ ਆਪਾਂ ਅੱਗੇ ਕੋਈ ਇਹਨਾਂ ਦਾ ਡਰੋਨ ਰਾਹੀਂ ਅਗਰ ਕੋਈ ਟ੍ਰੇਨਿੰਗ ਲੱਗਦੀ ਹੈ, ਕੋਈ ਆਉਂਦਾ ਆਪਣੇ ਲਈ, ਤਾਂ ਆਪਾਂ ਉਹਨਾਂ ਨੂੰ ਅੱਗੇ ਟ੍ਰੇਨਿੰਗ ਕਰਵਾ ਕੇ ਉਹਨਾਂ ਨੂੰ ਵੀ ਇੱਕ ਡਰੋਨ ਦਵਾ ਕੇ ਕੰਮ ਸ਼ੁਰੂ ਕਰਵਾ ਸਕੀਏ।
ਹਾਂਜੀ ਸਰ, ਕੀ ਨਾਮ ਆ ਤੇ ਅ, ਕਿਹੜੀ ਆਰਗੇਨਾਈਜੇਸ਼ਨ ਤੋਂ ਤੁਸੀਂ ਜੀ?
ਮੇਰਾ ਨਾਮ ਸਰ ਸਦੀਕ ਕਲੌਦੀ ਤੋਂ ਹੈ ਜੀ, ਮੈਂ ਉਮੀਦ ਫਾਊਂਡੇਸ਼ਨ ਤੋਂ।
ਹਾਂਜੀ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਉਮੀਦ ਫਾਊਂਡੇਸ਼ਨ ਦੀ ਮਦਦ ਦੇ ਨਾਲ ਇੱਕ ਲੇਡੀ, ਉਹਦਾ ਹਸਬੈਂਡ ਵਧੀਆ ਕਮਾਈ ਕਰ ਰਹੇ ਨੇ, ਜੋ ਟੈਕਨੋਲੋਜੀ ਹੁਣ ਤੱਕ ਫੋਰਨ 'ਚ ਸੀ ਉਹ ਪੰਜਾਬ 'ਚ ਦੇਖਣ ਨੂੰ ਮਿਲ ਰਹੀ ਹੈ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇਹ ਸਾਡੇ ਸੰਗਰੂਰ ਤੋਂ ਸਾਬਕਾ ਐਮ ਐਲ ਏ ਨੇ ਜੀ ਸ਼੍ਰੀ ਰਵਿੰਦਰ ਖੰਨਾ ਜੀ, ਉਹਨਾਂ ਵੱਲੋਂ ਚਲਾਈ ਗਈ ਸੰਸਥਾ ਉਮੀਦ, ਅਤੇ ਉਹਨਾਂ ਵੱਲੋਂ ਸਾਡੇ ਉਮੀਦ ਸੰਸਥਾ ਦੇ ਲੇਡੀਜ਼ ਮੈਂਬਰ ਪਿੰਡਾਂ 'ਚ ਜਾ ਕੇ ਬਣਾਉਂਦੇ ਆ ਗਰੁੱਪ, ਅਤੇ ਉਸ ਤੋਂ ਅੱਗੇ ਉਹਨਾਂ ਨੂੰ ਸਕੀਮਾਂ ਦਵਾਈਆਂ ਜਾਂਦੀਆਂ ਜੋ ਵੀ ਚੱਲਦੀਆਂ ਨੇਗੀਆਂ ਉਮੀ ਗਰੁੱਪਾਂ ਸੰਬੰਧਿਤ।
ਹਾਂਜੀ। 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 ਠੀਕ ਹੈ। ਤੇ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਹੁਣ ਵਧੀਆ ਕਮਾਈ ਕਰ ਰਹੇ ਨੇ, ਵਧੀਆ ਇਨਕਮ ਆ, ਅਗਰ ਇਹਨਾਂ ਦੀ ਮਦਦ ਕੀਤੀ ਆ, ਹੱਥ ਫੜਿਆ ਤਾਂ ਵਧੀਆ ਕਮਾਈ ਹੋ ਰਹੀ ਆ, ਇੱਕ ਆਮ ਘਰੇਲੂ ਔਰਤ ਜਿਹੜੀ ਵਧੀਆ ਕਮਾਈ ਕਰ ਰਹੀ ਹੈ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਸਰ ਬਹੁਤ ਵਧੀਆ ਉਪਰਾਲਾ ਸਾਡੇ ਸ਼੍ਰੀ ਰਵਿੰਦਰ ਖੰਨਾ ਜੀ ਦਾ, ਅਤੇ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਕਹਾਂਗੇ ਵੀ ਖੰਨਾ ਸਾਹਿਬ ਨਾਲ ਜੁੜ ਕੇ ਉਹਨਾਂ ਦੀਆਂ ਸਕੀਮਾਂ ਦਾ ਫਾਇਦਾ ਉਠਾਇਆ ਜਾਵੇ ਜੀ।
ਹੂੰ। Thank you.
Thank you.